ਸਰ, ਚਹਾਰ ਬਾਗ ਦੇ ਜਿਹੜੇ ਦੋ ਪਿਤਾ ਤੇ ਪੁੱਤਰ ਹੈ, ਉਹਨਾਂ ਨੂੰ ਉਹ ਭਗੌੜੇ ਆ ਇਸ ਵੇਲੇ। ਲੰਘੇ ਦਿਨੀ FIR ਦਰਜ ਹੋਈ ਹੈ, ਇਹਦੇ ਬਾਰੇ ਇਨਫੋਰਮੇਸ਼ਨ ਦਿਓ।
ਇਹ FIR number 15 ਹੈ, ਡੇਟਡ 1/7/25, ਅੰਡਰ ਸੈਕਸ਼ਨ 420, 465, 68, 71, 120 ਬੀ। ਇਹ FIR Inderjit Kaur ਦੀ ਕੰਪਲੇਂਟ ਦੇ ਉੱਤੇ ਦਰਜ ਹੋਈ ਹੈ। ਇਹ ਕਾਰਤਿਕ ਸ਼ਰਮਾ ਤੇ Vikas Sharma, ਜਿਹੜੇ ਕਿ ਚੌਹਾਰ ਬਾਗ ਦੇ ਰਹਿਣ ਵਾਲੇ ਹੈ, ਉਹਨਾਂ ਦੇ ਖਿਲਾਫ ਦਰਜ ਕੀਤੀ ਗਈ ਹੈ।
ਇਹ ਕੀ ਮਾਮਲਾ ਕੀ ਹੈ, ਇਹ ਵੀ ਦੱਸੋ।
ਮਾਮਲਾ, ਇਹਨਾਂ ਨੇ ਕੋਈ ਜ਼ਮੀਨ ਖਰੀਦੀ ਸੀਗੀ ਇੱਕ NRI Inderjit Kaur ਕੋਲੋਂ, ਉਹਦੇ ਵਿੱਚ ਕੋਈ ਜਾਅਲੀ ਰਸੀਦ ਬਣਾਈ 2 ਕਰੋੜ ਦੀ। ਉਹ ਮਾਮਲਾ ਹੈਗਾ ਜਿਹਦੇ ਰਿਗਾਰਡਿੰਗ ਤਫਤੀਸ਼ ਜਾਰੀ ਹੈ।
ਅੱਛਾ, ਇਸ ਬਾਰੇ ਕਹਿੰਦੇ ਇਹ ਵੀ ਪਤਾ ਲੱਗਿਆ ਸੀ ਕਿ ਪਹਿਲਾਂ ਇੱਕ ਪੇਮੈਂਟ ਹੋ ਚੁੱਕੀ ਹੈ ਇਹਨਾਂ ਨੂੰ ਜਾਂ ਕੀਤੀ ਜਾ ਚੁੱਕੀ ਹੈ, ਇਹ ਵੀ ਕੁਝ ਸੀਗਾ ਇਦਾਂ ਦਾ ਮਤਲਬ?
ਹਾਂਜੀ, ਇਹਦੇ ਵਿੱਚ ਪਹਿਲਾਂ 1 ਕਰੋੜ 25 ਲੱਖ ਰੁਪਏ ਦੀ ਪੇਮੈਂਟ ਕੀਤੀ ਗਈ ਸੀ।
ਅੱਛਾ, ਤੇ ਹੁਣ ਕੀ ਅੱਗੇ ਤਫਤੀਸ਼ ਕਰੇਗੀ?
ਤਫਤੀਸ਼ ਜਾਰੀ ਹੈ ਜੀ, ਬਾਕੀ ਜੋ ਫੈਕਟ ਸਾਹਮਣੇ ਆਉਣਗੇ, ਐਜ਼ ਪਰ ਲਾ, ਐਜ਼ ਪਰ ਤਫਤੀਸ਼ ਜੋ ਆਏਗਾ ਸਾਹਮਣੇ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਫਿਲਹਾਲ ਉਹ ਫਰਾਰ ਹੋ ਚੁੱਕੇ, ਇਹ ਦੋਵੇਂ ਫਰਾਰ ਹੋ ਚੁੱਕੇ ਇਸ ਵੇਲੇ?
ਫਿਲਹਾਲ ਫਰਾਰ ਨੇ, ਕੋਸ਼ਿਸ਼ ਜਾਰੀ ਹੈ।
ਅੱਛਾ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਅੱਛਾ, ਵੈਸੇ ਸਵਾਲ ਇਹ ਹੈ ਕਿਉਂਕਿ NRIs ਨੂੰ ਲੈ ਕੇ ਨਾ ਆਲਰੇਡੀ ਬੜੇ ਕੇਸ ਆਉਂਦੇ ਰਹਿੰਦੇ ਆ, ਪਰ ਇੱਕ ਸ਼ਿਕਾਇਤ ਰਹਿੰਦੀ ਹੈ ਕਿ ਕਈ ਵਾਰੀ ਉਹ ਨਹੀਂ ਨੇਪਰੇ ਚੜ੍ਹ ਪਾਉਂਦੇ ਜਾਂ ਕੁਝ ਨਹੀਂ ਲੱਭਦਾ। ਇਹ ਵੀ ਮਾਮਲਾ ਐਵੇਂ ਹੀ ਰਹਿ ਜਾਊਗਾ? ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਜਦੋਂ NRI ਸ਼ਿਕਾਇਤ ਕਰਦੇ ਆਣ ਕੇ।
ਨਹੀਂ, ਬਿਲਕੁਲ ਇਦਾਂ ਨਹੀਂ ਰਹੇਗਾ ਜੀ। ਜਿਹੜਾ ਮਾਮਲਾ ਜਿੰਨੇ ਕੁ ਦਰਜ ਹੁੰਦੇ ਆ, ਉਹ ਐਜ਼ ਪਰ ਲਾ ਅਸੀਂ ਟੂ ਕੋਰਟ ਕਰਵਾਉਂਦੇ ਆ, ਕੋਰਟ 'ਚ ਜਾਂਦੇ ਆ, ਕੋਰਟ 'ਚ ਚੱਲਦੇ ਆ, NRI courts ਨੇ ਸਾਡੀਆਂ।
ਹੂੰ
ਤੇ ਇਹ ਵੀ ਅਸੀਂ ਤਫਤੀਸ਼ ਤੋਂ ਬਾਅਦ ਜੋ ਸਿੱਟਾ ਨਿਕਲੇਗਾ, ਐਜ਼ ਪਰ ਲਾ ਇਹਦੀ ਜਿਹੜੀ ਫਾਈਨਲ ਰਿਪੋਰਟ ਸਬਮਿਟ ਕਰਾਂਗੇ।
ਹੂੰ ਅੱਛਾ, ਇਹ ਵੀ ਇਹਦੇ ਵਿੱਚ ਕਿਹਾ ਗਿਆ ਕਿ ਇਹ ਜਿਹੜੇ ਦੋਵੇਂ ਪਿਓ ਪੁੱਤ ਹੈਗੇ ਨੇ, bikram majithia ਦੇ ਬੜੇ ਕਰੀਬੀ ਰਹੇ ਇੱਕ ਸਮੇਂ ਤੇ ਆ।
ਨਹੀਂ, ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।